लोग आ रहे थे, वो हाथ हम लोग नहीं उतरे, चला वाला है, खंडर बच गया है तो पीछे आगा बढ़ गया हूँ तो गोली चला।
ਨਾ ਦਿਆਲਪੁਰਾ ਪਿੰਡ ਨੂੰ ਨਹੀਂ ਮੋੜਨਾ, ਉਹ ਸਿੱਧਾ ਆ ਜਾ, ਦਿਆਲਪੁਰਾ ਪਿੰਡ ਨੂੰ ਨਹੀਂ ਜਾਣਾ ਹੈਗਾ।
कौन था दिया?
वो बैठा था वो दोनों लड़का जो थे बाइक वाला,
ਹਾਂ ਹਾਂ, ਰੋਡ 'ਤੇ ਖੜ੍ਹਾ।
क्या मारा है फिर उन्होंने?
वो पीछे वाला मारा है गोली।
गोली मारा।
जी।
और क्या मारा?
और वो खंडर।
लड़का।
हाँ।
क्या लूट के लेकर गए?
लूट के हमारा तो नहीं कुछ, गाड़ी लेके चला
ਆ ਜਾ, ਆ ਜਾ, ਦਿਆਲਪੁਰਾ ਪਿੰਡ ਤੋਂ ਰੋਂਗ ਸਾਈਡ ਹੀ ਆ ਜੀ ਸਿੱਧਾ।
गले चला।
जी।
मोटरसाइकिल?
हाँ जी, मोटरसाइकिल लेके चला।
आप काम क्या करते हो?
ਨਾ ਨਾ, ਬਾਈਪਾਸ ਨਾ ਚੜ੍ਹ।
बेलदारी करते हैं, लेबर करते हैं।
कितने बंदे थे वो जो आए थे?
वो दो बंदे थे।
किस पे थे?
बाइक से था।
कैसी वेशभूषा थी उनकी?
बाइक तो उतना साहब गाड़ी तेज में था, हम लोग तो मूर्ख आदमी है, उतना
ਦੇਖ ਮਾੜਾ ਮਾੜਾ ਹਸਪੀਟਲ ਜਾਇਓ ਮਾੜਾ ਜਿਹਾ।
कैसा कपड़ा पहना हुआ था उनने?
ਪੂਰਾ ਪਿੰਡ ਦੇ ਕੋਲ।
वो उजला शर्ट पहना था और काला टाइप पर का जींस पहना था।
ਹਾਂ, ਨਾਲੇ ਆ ਉਹ ਵੀ।
ਮੈਂ ਡਾਕਟਰ ਮਨਦੀਪ ਸਿੰਘ ਜੀ।
ਹਾਂ ਹਾਂ ਹਾਂ।
ਵਾਰਦਾਤ ਇਹ ਹੋਈ ਜੀ, ਇੱਥੇ ਗਨ ਸ਼ਾਟ ਵੂੰਡ ਦੇ ਨਾਲ ਆਇਆ ਪੇਸ਼ੈਂਟ ਸਾਡੇ ਕੋਲੇ ਤੇ ਸਮਰਾਲਾ ਬ੍ਰਿਜ ਤੇ, ਤੇ ਅਸੀਂ ਮੁੱਢਲੀ ਸਹਾਇਤਾ ਦੇ ਕੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਤਾ।
ਤੇ ਗਨ ਸ਼ਾਟ ਜਿਹੜੇ ਵੱਜੇ ਨੇ, ਉਹ ਕੌਣ ਸੀ ਬੰਦਾ ਤੇ ਕਿੰਨੇ ਫਾਇਰ ਹੋਏ ਉਹਦੇ?
ਇਹ ਸੁਮਨ ਮੰਡਲ ਨਾਮ ਦਾ ਪੇਸ਼ੈਂਟ ਸੀ ਤੇ ਇਹਦੇ ਦੋ ਐਂਟਰੀ ਵੂੰਡ ਨੇ ਤੇ ਫਰਦਰ ਆਪਾਂ ਟਰੀਟਮੈਂਟ ਦੇ ਲਈ ਇਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਜੀ ਐਮ ਸੀ ਬੱਤੀ।
ਤੁਸੀਂ ਉਹਦੀ ਜਾਂਚ ਪੜਤਾਲ ਕੀਤੀ ਹੈ, ਕਿੱਦਾਂ ਸੀਗਾ ਜੀ ਮਰੀਜ਼ ਜਿਹੜਾ, ਕਿਵੇਂ ਗੋਲੀਆਂ ਜਿਹੜੀਆਂ ਲੱਗੀਆਂ?
ਪੇਸ਼ੈਂਟ ਜੀ ਦੇਖੋ, ਸਾਡੇ ਕੋਲੇ ਵਾਈਟਲ ਬਿਲਕੁਲ ਸਟੇਬਲ ਸੀਗੇ ਤੇ ਅਸੀਂ ਫਰਦਰ ਟਰੀਟਮੈਂਟ ਦੇ ਲਈ ਉਹਨਾਂ ਨੂੰ ਅ, ਚੰਡੀਗੜ੍ਹ ਰੈਫਰ ਕੀਤਾ ਹੈ।
ਹਾਂ ਜੀ।
क्या हुआ यहाँ पे?
ਜਾਂ ਤਾਂ ਇਹ ਗੋਲੀ ਚੱਲੀ ਆ, ਤਿੰਨ ਮੁੰਡੇ ਆਏ ਸੀ ਇੱਧਰੋਂ, ਨਿਹੰਗ ਸੀ।
ਅੱਛਾ।
ਉਹ ਤਿੰਨ ਬਿਹਾਰੀ ਨੂੰ ਗੋਲੀ ਮਾਰੀ ਆ, ਇੱਕ ਬੰਦੇ ਦੇ ਮਾਰੀ ਆ।
ਇੱਕ ਬੰਦੇ ਦੇ?
ਹਾਂ ਜੀ।
ਕਾਹਦੇ ਤੇ ਸੀਗੇ?
ਮੋਟਰਸਾਈਕਲ ਤੇ ਸੀਗੇ।
ਤੇ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਇਹ ਚੰਡੀਗੜ੍ਹ ਵੱਲੋਂ ਆਉਂਦੀ ਸੀ, ਸਮਰਾਲੇ ਵੱਲ ਨੂੰ ਜਾਂਦੇ ਸੀ।
ਜਿਹੜੇ ਗੋਲੀ ਮਾਰਨ ਵਾਲੇ ਬੰਦੇ ਕ- ਕੌਣ ਸੀ ਉਹ?
ਉਹ ਨਹੀਂ ਪਤਾ ਜੀ ਕਿਉਂ ਕੌਣ ਆ।
ਨਹੀਂ, ਕੋਈ ਭੇਜ ਦਿਓ, ਮਾੜਾ ਮੋਟਾ ਪਤਾ ਹੋਊਗਾ ਵੀ।
ਨਿਹੰਗ ਸੀਗੇ, ਉਹਨੇ ਕਹਿੰਦੇ ਨਿਹੰਗ ਆ ਉਹ।
ਨਿਹੰਗ ਨੇ।
ਬ- ਬੰਨੇ ਹੋਏ ਸੀ ਦਸਤਾਰ।
ਤੇ ਉਹ ਕਾਹਦੇ ਤੇ ਸੀ, ਮੋਟਰਸਾਈਕਲ ਤੇ ਸੀ?
ਮੋਟਰਸਾਈਕਲ ਤੇ ਸੀਗੇ ਤਿੰਨੇ।
ਜਿਹਦੇ ਗੋਲੀ ਮਾਰੀ ਆ ਉਹ ਕੌਣ?
ਉਹ ਬਿਹਾਰੀ ਆ ਉਹ।
ਉਹ ਕਾਹਦੇ ਤੇ ਜਾ ਰਿਹਾ ਸੀਗਾ?
ਮੋਟਰਸਾਈਕਲ ਤੇ ਜਾ ਰਹੇ ਸੀ।
ਉਹਦਾ ਮੋਟਰਸਾਈਕਲ ਖੋਹ ਲਿਆ ਫਿਰ?
ਮੋਟਰਸਾਈਕਲ ਖੋਹ ਕੇ ਲੰਘ ਗਏ ਉਹ।
ਤੇ ਜਿਹੜੇ ਜਿਹਦੇ ਬੰਦੇ ਦੇ ਗੋਲੀ ਵੱਜੀ ਆ ਉਹ ਕਿੱਥੇ ਹੁਣ?
ਉਹ ਹਸਪਤਾਲ ਆ ਜੀ।
ਹਸਪਤਾਲ ਲੈ ਗਏ?
ਹਾਂਜੀ ਹਾਂ।
ਪੁਲਿਸ ਵਾਲੇ ਆਏ ਸੀ ਉਰੇ?
ਪੁਲਿਸ ਵਾਲੇ ਆਏ ਸੀ।
ਵੀਰ ਸਿੰਘ ਜੀ, ਪੰਜ ਪਿੰਡ ਦਿਆਲਪੁਰਾ ਜੀ।
ਤੇ ਕੀ ਮਾਮਲਾ ਜਿਹੜਾ ਇੱਥੇ ਹੋਇਆ?
ਨਾ ਦਿਆਲਪੁਰਾ ਪਿੰਡ ਤੋਂ ਨਹੀਂ ਮੋੜਨਾ, ਉਹ ਸਿੱਧਾ ਆ ਜਾ, ਦਿਆਲਪੁਰਾ ਪਿੰਡ ਤੋਂ ਨਹੀਂ ਜਾਣਾ ਹੈਗਾ।
ਮੈਂ ਜੀ ਸਮਰਾਲੇ ਤੋਂ ਆਇਆ, ਮੇਰੇ ਆਉਂਦੇ ਉੱਥੇ ਰੌਲਾ ਪੈ ਰਿਹਾ ਸੀਗਾ। ਮੈਂ ਵੀ ਕੀ ਹੋਇਆ? ਕਹਿੰਦੇ ਇੱਕ ਗੁੱਡੀ ਸੀਗੀ, ਕਹਿੰਦੀ ਵੀ ਇੱਥੇ ਗੋਲੀ ਮਾਰ ਗਏ ਭਈਏ ਦੇ।
ਹਾਂ ਹਾਂ, ਰੋਡ 'ਤੇ ਖੜ੍ਹਾ।
ਮੈਂ- ਅੱਛਾ।
ਹਾਂ, ਉਹ ਕਹਿੰਦੀ ਜਦ ਮੈਂ ਆਈ, ਮੈਂ ਕਿਹਾ ਜੀ ਮੇਰਾ ਟਾਇਰ ਪਾਟ ਗਿਆ ਕਿਤੇ ਮੋਟਰਸਾਈਕਲ ਦਾ। ਕਹਿੰਦੀ ਜਦੋਂ ਮੈਂ ਦੇਖਿਆ ਤਾਂ ਉਹ ਬੰਦੇ ਨੇ ਗੋਲੀ ਮਾਰਤੀ। ਕਹਿੰਦੀ ਯਾਰ ਮੈਂ ਕੋਲ ਨੂੰ ਆਉਣ ਲੱਗੀ, ਮੈਨੂੰ ਵੀ ਕਿਰਪਾਨ ਦਿਖਾਈ ਕਹਿੰਦੀ ਉਹਨੇ, ਤੇ ਮੈਂ ਮੂੰਹ ਬੰਨੇ ਸੀਗੇ, ਨਿੰਗ ਵਾਲੇ ਸੀਗੇ।
ਆ ਜਾ, ਆ ਜਾ, ਦਿਆਲਪੁਰਾ ਪਿੰਡ ਤੋਂ ਰੋਂਗ ਸਾਈਡ ਹੀ ਆ ਜੀ ਸਿੱਧਾ।
ਉਹ ਨਿਹੰਗ ਮਾਰਨ ਵਾਲੇ ਕਾਹਦੇ ਤੇ ਸੀਗੇ ਜੀ?
ਨਾ ਨਾ, ਬਾਈਪਾਸ ਨਾ ਚੜ੍ਹ।
ਉਹ ਮੋਟਰਸਾਈਕਲ ਤੇ ਸੀਗੇ ਜੀ, ਤਿੰਨ ਜਾਣੇ ਜੀ ਉਹ।
ਕਿੰਨੇ ਜਾਣੇ ਸੀਗੇ?
ਉਹ ਗੁੱਡੀ ਦੱਸਦੀ ਆ, ਅਸੀਂ ਪਿੰਡ ਵੀ ਨਹੀਂ ਪੁੱਛਿਆ, ਵਿਚਾਰੀ ਘੰਟਾ ਖੜੀ ਰਹੀ ਆ ਉਰੇ।
ਤਿੰਨ ਜਾਣੇ।
ਉਹ ਉਹ ਖੜੀ ਰਹੀ ਆ, ਜਦ ਨੂੰ ਪੁਲਿਸ ਲੇਟ ਆਈ, ਜਦ ਨੂੰ ਉਹ ਵਿਚਾਰੀ ਬਿਆਨ ਲੈ ਕੇ ਗਏ ਨੇ ਪੁਲਿਸ ਵਾਲੇ ਗੁੱਡੀ ਦੇ ਤਾਂ।
ਉਹ ਬੁੱਢੀ ਨਾਲ ਸੀ ਉਹ ਬੰਦੇ ਜਿਹਦੇ ਗੋਲੀ ਵੱਜੀ ਆ?
ਨਹੀਂ ਨਹੀਂ, ਉਹ ਵਿਚਾਰੀ ਜਾਂਦੀ ਸੀਗੀ ਵੈਸੇ ਉਹ ਤਾਂ ਸਰ, ਉਹ ਤਾਂ
ਅੱਛਾ।
ਦੇਖ ਮਾੜਾ ਮਾੜਾ ਹਸਪੀਟਲ ਜਾਇਓ ਮਾੜਾ ਜਿਹਾ।
ਵੈਸੇ ਜਾਂਦੀ ਸੀਗੀ, ਜਾਂਦੀ ਜਾਂਦੀ ਉਹਨੂੰ ਹੋ ਗਿਆ ਵੀ ਮੇਰਾ ਮੋਟਰਸਾਈਕਲ ਦਾ ਟਾਇਰ ਪਾਟ ਗਿਆ ਸਕੂਟਰ ਦਾ, ਉਹ ਖੜ ਗਈ ਤਾਂ
ਪੂਰਾ ਪਿੰਡ ਦੇ ਕੋਲ।
ਟਾਇਰ ਦੇ ਖੜਕੇ ਨਾਲ
ਹਾਂ,
ਟਾਇਰ ਤੇ ਉਹ ਗੋਲੀ ਚੱਲੀ ਆ, ਉਹ ਡਿੱਗ ਗਿਆ ਵਿਚਾਰਾ। ਇੱਕ ਤਿੰਨ ਪ੍ਰਵਾਸੀ ਸੀਗੇ ਵਿਚਾਰੇ, ਐਡੋਂ ਤੋਂ ਕੰਮ ਕਰਕੇ ਆਏ ਨੇ ਜੀ।
ਨਾਲੇ ਆ ਉਹ ਵੀ।
ਤਿੰਨ ਪ੍ਰਵਾਸੀ ਸੀਗੇ, ਇੱਕ ਦੇ
ਹਾਂਜੀ ਹਾਂਜੀ ਹਾਂਜੀ,
ਹਾਂ ਹਾਂ ਹਾਂ।
ਗੋਲੀ ਵੱਜੀ ਆ।
ਇੱਕ ਦੇ ਗੋਲੀ।
ਸੁਮਨ ਔਰ ਇੱਕ ਮਾਮਲਾ ਹੋਇਆ ਕਿ ਗੋਲੀਆਂ ਮਾਰੀਆਂ ਗਈਆਂ ਨੇ ਲੇਬਰ ਕਰਨ ਵਾਲੇ ਵਿਅਕਤੀਆਂ ਤੋਂ, ਕੀ ਮਾਮਲਾ ਹੋਇਆ?
ਜੀ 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 ਇਹ ਅੱਜ ਵਕਤ ਕਰੀਬ ਸਾਢੇ ਛੇ ਪੌਣੇ ਸੱਤ ਵਜੇ ਦੀ ਗੱਲ ਹੈ ਜੀ। ਤੇ ਇਹ ਪ੍ਰਵਾਸੀ ਸੀ ਮੁੰਡਾ, ਲੇਬਰ ਕਰਦਾ ਸੀ ਜੀ ਇੱਥੇ ਰਾਜੂ ਫਿਲਿੰਗ ਸਟੇਸ਼ਨ ਤੇ। ਇਹਨਾਂ ਦੀ ਲੋਕ ਦਾ ਇੱਟ ਦਾ ਕੰਮ ਕਰ ਚੱਲ ਰਿਹਾ ਤੇ ਇਹ ਰੋਜ਼ਾਨਾ ਦੀ ਤਰ੍ਹਾਂ ਇਹ ਮੋਟਰਸਾਈਕਲ ਤੇ ਨਾਲ ਇਹਦੇ ਨਾਲ ਦੋ ਹੋਰ ਸਵਾਰ ਸੀ ਲੇਬਰਮੈਨ। ਤੇ ਜਦੋਂ ਇਹ ਦਿਆਲਪੁਰਾ ਦੇ ਇਕੱਠ ਤੇ ਆਇਆ ਤਾਂ ਉਸ ਸਮੇਂ ਦੋ ਨੌਜਵਾਨ ਉਹਨਾਂ ਦੇ ਮੂੰਹ ਸਿਰ ਲਪੇਟੇ ਹੋਏ ਸੀ, ਮੋਟਰਸਾਈਕਲ ਤੇ ਸਵਾਰ ਸੀ। ਤਾਂ ਇਹਨਾਂ ਨੂੰ ਇਸ਼ਾਰਾ ਕੀਤਾ, ਇਹਨਾਂ ਨੇ ਮੋਟਰਸਾਈਕਲ ਨਾ ਰੋਕਿਆ ਤਾਂ ਪਿੱਛੇ ਬੈਠੇ ਬੰਦੇ ਨੇ ਰਿਵਾਲਵਰ ਨਾਲ ਦੋ ਫਾਇਰ ਕਰਤੇ। ਜਿਹੜਾ ਮੁੰਡਾ ਚਲਾਉਣ ਵਾਲਾ ਸੀ ਸੋਮਨ ਮੰਡਲ, ਉਹਦੇ ਜਿਹੜੇ ਵੱਖੀ ਤੇ ਲੱਗੇ ਦੋ ਫਾਇਰ ਸੀ। ਤਾਂ ਉਹ ਇਹ ਤਿੰਨੇ ਜਣੇ ਡਿੱਗ ਪਏ, ਇਹਨਾਂ ਦਾ ਮੋਟਰਸਾਈਕਲ ਲੈ ਕੇ ਦੌੜ ਗਏ ਜੀ ਹੋ ਕੇ। ਤੇ ਉਸ ਤੋਂ ਬਾਅਦ ਅਸੀਂ ਤੁਰੰਤ ਪਹੁੰਚ ਗਏ ਜੀ, ਇਹਨੂੰ ਹਸਪੀਟਲ ਐਡਮਿਟ ਕਰਾਤਾ, ਇੱਥੋਂ ਰੈਫਰ ਕਰਤਾ। ਸਟੇਟਮੈਂਟ ਲਿਖ ਲਈ ਸਰ ਅਸੀਂ, ਅੱਗੇ ਕਾਰਵਾਈ ਚੱਲ ਰਹੀ ਹੈ
ਇਹ ਲੁੱਟ ਖੋਹ ਕਰਕੇ ਦਾ ਮਾਮਲਾ ਹੈ ਕਿ ਅਣਪਛਾਤੇ ਲੁਟੇਰਿਆਂ ਦੇ ਹੌਸਲੇ ਨੇ ਬੁਲੰਦ ਹੋਏ ਹੋਏ ਨੇ, ਕਿ ਕਿਵੇਂ ਸਫਲ ਸਮਰਾਲਾ ਪੁਲਿਸ ਇਹਨਾਂ ਕਦੋਂ ਨੱਥ ਪਾਊ?
ਜੀ। ਨਹੀਂ, ਲ- ਲਟੇਰਿਆਂ ਦੇ ਤਾਂ ਹੌਸਲੇ ਬੁਲੰਦ ਨਹੀਂ ਹੋਣ ਦਿੰਦੇ ਅਸੀਂ। ਲਗਾਤਾਰ ਅਸੀਂ ਆਪਣੀ ਕਾਰਵਾਈ 'ਚ ਜੁਟੇ ਹੋਏ ਹਾਂ ਦਿਨ ਰਾਤ।
ਇਹਨਾਂ ਦੀ ਭੇਸ਼ਭੂਸ਼ਾ ਬਾਰੇ ਪਤਾ ਲੱਗਿਆ ਜੀ, ਕੀ ਇਹਨਾਂ ਦੇ ਕੱਪੜੇ ਪਾਏ ਸੀ ਕੁਛ?
ਅਜੇ ਅੱਗੇ ਅਸੀਂ ਫੋਰਸ ਵਗੈਰਾ ਘਲਗਾ ਲਾਂਗੇ ਜੀ, ਚੈੱਕ ਕਰਾਂਗੇ ਬਕਾਇਦਾ, ਅਸੀਂ ਤਹਿ ਤੱਕ ਜਾਵਾਂਗੇ, ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜਲਦੀ।
ਜਿਵੇਂ ਕਿ ਕਿ- ਜਿਵੇਂ ਕਿ ਕਿਹਾ ਜਾ ਰਿਹਾ ਵੀ ਨਹੀਂ ਕਦੀ ਭੇਸ਼ਭੂਸ਼ਾ ਸੀ, ਕਿਰਪਾਨ ਨਾਲ ਵੀ ਹਮਲਾ ਕੀਤਾ ਗਿਆ ਤੇ ਗੋਲੀਆਂ ਵੀ ਚਲਾਈਆਂ ਗਈਆਂ।
ਨਹੀਂ ਨਹੀਂ, ਇਦਾਂ ਦੀ ਕਿਰਪਾਨ ਦਾ ਤਾਂ ਕੋਈ ਅਜੇ ਸਾਹਮਣੇ ਨਹੀਂ ਆਇਆ, ਇਹ ਤਾਂ ਗਨ ਸ਼ਾਟ ਆ ਜੀ।
ਪਰ ਉਹਨਾਂ ਦੇ ਸਾਥੀ ਦਾ ਕਹਿਣਾ ਹੈ ਕਿ ਕਿਰਪਾਨ ਮਾਰੀ ਗਈ ਹੈ ਪਰ ਵੱਜੀ ਨਹੀਂ।
ਨਹੀਂ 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 ਸਰ, ਅਜੇ ਤਾਂ ਕੋਈ ਸਾਹਮਣੇ ਨਹੀਂ ਆਈ। ਅਜੇ ਫਿਲਹਾਲ ਸਾਡੇ ਕੋਲ ਗਨ ਸ਼ਾਟ ਦਾ ਹੀ ਸਾਹਮਣੇ ਆਇਆ ਜੋ ਸਟੇਟਮੈਂਟ 'ਚ ਲਿਖਾਇਆ ਜੀ। ਅੱਗੇ ਅੱਗੇ ਜਿਵੇਂ ਜਿਵੇਂ ਤਫਤੀਸ਼ ਹੋਊਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਜੀ।
ਕੋਈ ਪੈਸਾ ਵੀ ਲੁੱਟਿਆ ਗਿਆ, ਮੋਬਾਈਲ ਵਗੈਰਾ?
ਨਹੀਂ ਸਰ, ਨਹੀਂ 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 ਨਹੀਂ
ਮੋਟਰਸਾਈਕਲ ਕਿਹੜਾ ਸੀ, ਕੋਈ ਨੰਬਰ ਕੋਈ ਆਇਆ ਪਤਾ ਕੋਈ
ਨਹੀਂ ਨਹੀਂ, ਇਹਨਾਂ ਦਾ ਮੋਟਰਸਾਈਕਲ ਤਾਂ ਹੀਰੋ ਹੋਂਡਾ ਸੀ ਜੀ।
ਜਿਹੜਾ ਚੋਰੀ ਹੋਇਆ?
ਨਹੀਂ, ਖੋਹ ਕੇ ਲੈ ਗਏ ਨੇ ਜੀ।
ਕਿੱਧਰ ਨੂੰ ਗਏ?
ਇਹ ਲੁਧਿਆਣਾ ਸਾਈਡ ਆਉਣ ਦੀ ਰੋਡ ਤੇ ਹੀ ਲੱਗ ਗਏ ਜੀ ਉਹ।